ਕਿਸੇ ਪੁੱਛਿਆ, ਕਿਵੇਂ ਲੰਘ ਰਹੀ ਹੈ ਜ਼ਿੰਦਗੀ? ਜ਼ਿੰਦਗੀ ਬਸ ਲੰਘ ਰਹੀ ਹੈ। ਗੱਡੀ ਦਾ ਸਫ਼ਰ ਤੈਅ ਹੈ, ਸੰਸਕਾਰਾਂ ਦਾ ਇੰਜਣ ਤਿਆਰ ਹੈ, ਕਰਮਾਂ ਦੀ ਪਟੜੀ ਤੇ ਤੁਰ ਪਈ, ਸਮੇਂ ਦਾ ਬਾਲਣ ਮੁਕਾਈ ਜਾਂਦੀ ਹੈ। ਗੱਡੀ ਆਪਦੀ ਰਫ਼ਤਾਰ ਨਾਲ ਲੰਘ ਹੀ ਰਹੀ ਹੈ। ਸਟੇਸ਼ਨ ਪਿੱਛੇ ਬੀਤ ਰਹੇ ਨੇ, ਮੁਸਾਫਿਰ ਨਵੇਂ ਮਿਲ ਰਹੇ ਨੇ। ਹਰ ਮੋੜ ਨਾਲ ਰੁੱਤਾਂ ਬਦਲ ਰਹੀਆਂ ਨੇ, ਦਿਨ ਰਾਤ 'ਚ ਤੇ ਰਾਤ ਦਿਨ 'ਚ ਲੰਘ ਰਹੇ ਨੇ। ਮੁਸੀਬਤ ਦੇ ਪਹਾੜਾਂ 'ਚ ਹੌਲੀ ਹੋ ਜਾਂਦੀ ਹੈ ਤੇ ਹਵਾ ਦੇ ਵਹਾਵ ਨਾਲ ਤੇਜ਼ ਹੋ ਜਾਂਦੀ। ਖੁਸ਼ੀਆਂ ਦੇ ਡੱਬੇ ਨਾਲੋਂ ਲਹਿੰਦੇ ਜਾਂਦੇ ਨੇ, ਜ਼ਿੰਮੇਵਾਰੀਆਂ ਦੇ ਡੱਬੇ ਜੁੜਦੇ ਜਾਂਦੇ ਨੇ। ਮੈਂ ਬਸ ਬਾਰੀ ਖੋਲ੍ਹ ਕੇ ਜ਼ਿੰਦਗੀ ਲੰਘਦੀ ਵੇਖ ਰਹੀ ਹਾਂ। ਕੱਲ੍ਹ ਨੂੰ ਆਉਣ ਵਾਲੇ ਮੁਸਾਫਿਰ, ਬਦਲਦਾ ਮੌਸਮ, ਦਿਨ ਰਾਤ, ਖੁਸ਼ੀਆਂ ਗਮੀਆਂ ਸਭ ਲੰਘਦਾ ਵੇਖਣਾ ਹੈ। ਸਫ਼ਰ ਦਾ ਆਨੰਦ ਲੈਣਾ ਹੈ, ਮੌਤ ਦੀ ਮੰਜ਼ਿਲ ਤੇ ਮੋਹ ਭਰਿਆ ਸੰਪੂਰਨ ਦਿਲ ਲੈ ਕੇ ਪਹੁੰਚਣਾ ਹੈ। ਮੌਤ ਦੀ ਮੰਜ਼ਿਲ ਤੇ ਮੋਹ ਨਾਲ ਭਰਿਆ ਸੰਪੂਰਨ ਦਿਲ ਲੈ ਕੇ ਪਹੁੰਚਣਾ ਹੈ।